ਵਿਟਾਮਿਨ ਏ ਤੇ ਵਿਟਾਮਿਨ ਸੀ ਦੋ ਚੀਜ਼ਾਂ ਦੀ ਘਾਟ ਹੁੰਦੀ ਬਾਡੀ ਦੇ ਅੰਦਰ, ਜਿਹਦੇ ਨਾਲ ਬੰਦੇ ਦੀ ਬੈਟਰੀ ਡਾਊਨ ਹੋ ਜਾਂਦੀ ਹੈ। ਬੰਦਾ ਜਨਾਨੀ ਆਪਣੀ ਨਾਲ, ਪਾਰਟਨਰ ਆਪਣੇ ਨਾਲ ਅੱਖਾਂ ਮਿਲਾਉਣ ਦੇ ਕਾਬਲ ਨਹੀਂ ਰਹਿੰਦਾ, ਬਹਾਨੇ ਪਾਉਂਦਾ, ਸ਼ਰਮਿੰਦਾ ਹੁੰਦਾ ਵੀ ਮੈਂ 11 ਵਜੇ ਜਦੋਂ ਮੇਰੀ ਵਾਈਫ ਸੌਂ ਜਾਏਗੀ ਜਾਂ ਸੌਣ ਕੰਢੇ ਹੋਏਗੀ, ਮੈਂ ਉਦੋਂ ਹੀ ਘਰ ਵੜਾਂ। ਪ੍ਰਾਈਵੇਟ ਪਾਰਟ ਹੈ, ਉਹਦੇ ਵਿੱਚ ਬਲੱਡ ਨਹੀਂ ਆਉਂਦਾ, ਉਹ ਢਿੱਲੇਪਨ ਦਾ ਸ਼ਿਕਾਰ ਹੋਇਆ ਹੀ ਹੋਇਆ ਲੋ। ਠੀਕ ਹੈ, ਜਿਹਨੂੰ ਹਾਈ ਬੀਪੀ ਦੀ ਪ੍ਰੋਬਲਮ ਆ ਗਈ, ਉਹਨੂੰ ਵੀ ਇਹ ਪ੍ਰੋਬਲਮ ਪੱਕੀ ਹੈ, ਢਿੱਲੇਪਨ ਦੀ ਆਣੀ ਆਣੀ ਹੈ। ਤੇ ਜਿਹਨੂੰ ਕੋਈ ਹੋਰ ਮਾੜੀ ਚੰਗੀ ਪ੍ਰੋਬਲਮ ਆ ਗਈ, ਜਿਹਦਾ ਕੋਲੈਸਟਰੋਲ ਵੱਧ ਗਿਆ, ਲੈਵਲ ਵੱਧ ਗਿਆ, ਉਹਨੂੰ ਵੀ ਇਹ ਪ੍ਰੋਬਲਮ ਆਈ ਹੈ। ਬਾਡੀ ਦੇ ਅੰਦਰ ਕਈ ਚੀਜ਼ਾਂ ਆਪਾਂ ਇੱਦਾਂ ਦੀਆਂ ਸਿੱਧੀਆਂ ਪੁੱਠੀਆਂ ਖਾ ਲਈਦੀਆਂ, ਜਿੱਦਾਂ ਆਪਣਾ ਦਿਲ ਕਰਦਾ ਜੀ ਅਸੀਂ ਕੋਈ ਫਾਸਟ ਫੂਡ ਖਾ ਲਈਏ, ਅਸੀਂ ਅੱਜ ਵਾਈਟ ਸੌਸ ਵਾਲਾ ਪਾਸਤਾ ਖਾਣਾ। ਉਹ ਜਿਹੜਾ ਵਾਈਟ ਸੌਸ ਵਾਲਾ ਬਣਿਆ ਹੋਇਆ ਪਾਸਤਾ ਆਪਾਂ ਖਾ ਲੈਂਦੇ ਜੀਭ ਦੇ ਸਵਾਦ ਨੂੰ, ਉਹਨੇ ਸਾਨੂੰ ਜਾ ਕੇ ਬਾਅਦ 'ਚ ਕਿੰਨੇ ਦਿਨ ਤੰਗ ਕਰਨਾ, ਕਿਉਂਕਿ ਉਹ ਚੀਜ਼ਾਂ ਪ੍ਰੋਪਰਲੀ ਬਾਡੀ ਦੇ ਅੰਦਰ ਡਾਈਜੈਸਟ ਨਹੀਂ ਹੁੰਦੀਆਂ। ਇਹ ਜਿਹੜਾ ਪੱਤਾ ਹੈਗਾ ਜੀ, ਇਹ ਹੈਗਾ ਅਮਰੂਦ ਦਾ ਪੱਤਾ। ਅੱਛਾ। ਹਾਂਜੀ, ਇਹ ਜਿਹੜਾ ਪੱਤਾ ਹੈਗਾ ਜੀ, ਇਹ ਹੈਗਾ ਜੀ ਜਾਮਨ ਦਾ ਪੱਤਾ। ਓਕੇ। ਤੁਹਾਨੂੰ ਈਜ਼ੀਲੀ ਮਿਲ ਜਾਏਗਾ। ਇਹ ਹੈਗਾ ਜੀ ਕੜ੍ਹੀ ਪੱਤਾ। ਇਹਨੇ ਦੇ ਵਿੱਚ ਹੀ ਬਾਡੀ ਦੇ ਅੰਦਰ ਇੰਨੀ ਕੁ ਜ਼ਿਆਦਾ ਜਾਨ, ਇੰਨੀ ਤਾਕਤ ਆ ਜਾਣੀ ਹੈ ਤੁਹਾਡੇ ਸਰੀਰ ਦੇ ਅੰਦਰ, ਤੁਸੀਂ ਆਪ ਕਹਿਣਾ ਵੀ ਸਾਡੀ ਜਿਹੜੀ ਬਾਡੀ ਹੈ ਉਹ ਬੂਸਟਰ ਹੋ ਗਈ, ਬਾਡੀ ਬਿਲਕੁਲ ਫੌਲਾਦ ਵਰਗੀ ਬਣ ਗਈ, ਪੂਰੀ ਜਾਨ ਆਏਗੀ ਸਰੀਰ ਦੇ ਵਿੱਚ, ਪੂਰਾ ਕਰੰਟ ਆਏਗਾ, ਪ੍ਰਾਈਵੇਟ ਪਾਰਟ ਦੇ ਵਿੱਚ ਪੂਰੀ ਅਕੜਾਪਨ ਆਏਗਾ, ਢਿੱਲਾਪਨ ਬਿਲਕੁਲ ਜਾਏਗਾ ਤੇ ਟਾਈਮਿੰਗ ਵਧੇਗੀ। ਮੇਨ ਜਿਹੜੀ ਚੀਜ਼ ਹੈ ਵਿਟਾਮਿਨ ਏ ਤੇ ਸੀ, ਜਿਹਦਾ ਮੈਂ ਅੱਗੇ ਜ਼ਿਕਰ ਕੀਤਾ ਸੀ, ਉਹਨੇ ਤੁਹਾਡੇ ਹਾਰਮੋਨ ਨੂੰ ਵਧਾਣੇ ਨੇ। ਜਿਹੜਾ ਨਜ਼ਾਰਾ ਕਦੀ ਤੁਸੀਂ ਸੋਚਿਆ ਹੋਏਗਾ, ਇਮੈਜਿਨ ਕੀਤਾ ਹੋਏਗਾ, ਜਾਂ ਕਈਆਂ ਨੇ ਨਹੀਂ ਵੀ ਇਮੈਜਿਨ ਕੀਤਾ ਹੋਏਗਾ, ਉਹ ਨਜ਼ਾਰਾ ਆਏਗਾ। ਥੱਲੇ ਕਮੈਂਟਾਂ 'ਚ ਤੁਹਾਨੂੰ ਪਤਾ ਲੱਗੇਗਾ।
ਜੀ, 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 ਜੀ।
ਵੀਡੀਓ ਜਦੋਂ ਚੱਲੇਗਾ ਨਾ, ਤੇ ਥੱਲੇ ਕਮੈਂਟਾਂ 'ਚ ਪਤਾ ਲੱਗੇਗਾ ਤੁਹਾਨੂੰ ਵੀ ਸੱਚੀ ਲਿਖਣਾ ਸਾਰੇ ਮੇਰੇ ਵੀਰਾਂ ਨੇ, ਜਿਹਨੂੰ ਜਿਹਨੂੰ ਫਾਇਦਾ ਹੋ ਗਿਆ ਵੀ ਫਾਰੂਕੀ ਸਾਹਿਬ ਨਜ਼ਾਰਾ ਆ ਗਿਆ। ਪੱਤਿਆਂ ਨਾਲ ਭਲਾ ਕੁਛ ਹੋਇਆ? ਦੇਖੋ, ਅੱਜ ਦੀ ਡੇਟ ਦੇ ਵਿੱਚ ਹਰ ਚੀਜ਼ ਆਰਟੀਫਿਸ਼ਲ ਮਿਲਦੀ ਪਈ ਹੈ। ਜਿਹੜੀ ਆਪਾਂ ਕੁਦਰਤ ਦੀ ਚੀਜ਼ਾਂ ਨੇ, ਜਿਹੜੀਆਂ ਕੁਦਰਤੀ ਚੀਜ਼ਾਂ ਨੇ, ਦੇਖੋ ਇਹ ਪੱਤੇ ਦਾ ਰੰਗ ਕੀ ਹੈ, ਰੰਗ ਹਰਾ ਹੈ। ਆਪਣਾ ਜਿਹੜਾ ਸਰੀਰ ਇਹਨਾਂ ਚੀਜ਼ਾਂ ਤੋਂ ਬਣਿਆ, ਪੰਜ ਤੱਤਾਂ ਤੋਂ ਸਰੀਰ ਬਣਿਆ, ਇਹਨਾਂ ਦਾ ਪਤਾ ਹੀ ਹੋਣਾ ਤੁਹਾਨੂੰ।
ਜੀ, ਜੀ।
ਠੀਕ ਹੈ ਜੀ। ਜਦੋਂ ਆਪਾਂ ਕੁਦਰਤ ਦੀਆਂ ਜਿਹੜੀਆਂ ਚੀਜ਼ਾਂ ਤੋਂ ਬਣੀਆਂ ਤੋਂ ਦੂਰ ਚੱਲ ਜਾਂਦੇ ਹਾਂ, ਜੋ ਸਾਡੇ ਬਜ਼ੁਰਗਾਂ ਨੇ ਸਾਨੂੰ ਚੀਜ਼ਾਂ ਸਮਝਾਉਣੀਆਂ ਸੀ, ਜੋ ਕੁਛ ਸਮਝਾ ਨਹੀਂ ਸਕੇ, ਜੋ ਅਸੀਂ ਸਮਝ ਨਹੀਂ ਸਕੇ, ਉਹਨਾਂ ਚੀਜ਼ਾਂ ਤੋਂ ਜਦੋਂ ਦੂਰ ਹੋ ਜਾਂਦੇ ਹਾਂ। ਹੁਣ ਮੈਨੂੰ ਇਹ ਦੱਸੋ ਵੀ ਪੀਜ਼ਾ, ਬਰਗਰ ਜਾਂ ਜੰਕ ਫੂਡ ਖਾ ਕੇ ਕਿਸੇ ਦਾ ਭਲਾ ਹੋਇਆ ਅੱਜ ਤੱਕ? ਇੱਕ ਬੰਦਾ ਦੱਸ ਦਿਓ ਮੈਨੂੰ ਵੀ ਜਿਹਦਾ ਭਲਾ ਹੁੰਦਾ। ਜਾਂ ਦਾਰੂ ਪੀ ਕੇ ਭਲਾ ਹੋਇਆ ਹੋਏ ਜਾਂ ਬੀਅਰ ਪੀ ਕੇ ਭਲਾ ਹੋਇਆ ਹੋਏ, ਨਹੀਂ ਨਾ ਹੋਇਆ ਅੱਜ ਤੱਕ ਕਿਸੇ ਦਾ। ਜੀ। ਅਸੀਂ ਬਿਮਾਰੀਆਂ ਦੇ ਆਗੋਸ਼ 'ਚ ਜਾ ਰਹੇ ਹਾਂ, ਸਾਨੂੰ ਕੁਛ ਮਿਲ ਤੇ ਰਿਹਾ ਨਹੀਂ, ਸਿਰਫ ਇੱਕ ਜੀਭ ਦਾ ਸਵਾਦ ਹੈ। ਠੀਕ ਹੈ ਨਾ?
ਜਿਹੜੀਆਂ ਚੀਜ਼ਾਂ ਤੁਹਾਨੂੰ ਨੇਚਰ ਨੇ ਬਿਲਕੁਲ ਫ੍ਰੀ ਆਫ ਕਾਸਟ ਦਿੱਤੀਆਂ ਹੋਈਆਂ, ਉਹਦੇ ਤੋਂ ਆਪਾਂ ਦੂਰ ਚਲੇ ਗਏ। ਆਹ ਜਿਹੜੇ ਪੱਤੇ ਨੇ, ਇਹਨਾਂ ਨੇ ਤੁਹਾਡੇ ਜੀਵਨ ਦੇ ਵਿੱਚ ਹਰਿਆਲੀ ਲੈ ਆਣੀ ਹੈ। ਇਹ ਪੁੱਛੋ ਕਿੱਦਾਂ?
ਜੀ।
ਵਿਟਾਮਿਨ ਏ ਤੇ ਵਿਟਾਮਿਨ ਸੀ, ਦੋ ਚੀਜ਼ਾਂ ਦੀ ਘਾਟ ਹੁੰਦੀ ਬੋਡੀ ਦੇ ਅੰਦਰ, ਜਿਹਦੇ ਨਾਲ ਬੰਦੇ ਦੀ ਬੈਟਰੀ ਡਾਊਨ ਹੋ ਜਾਂਦੀ ਹੈ। ਬੰਦਾ ਜਨਾਨੀ ਆਪਣੀ ਨਾਲ, ਪਾਰਟਨਰ ਆਪਣੇ ਨਾਲ ਅੱਖਾਂ ਮਿਲਾਉਣ ਦੇ ਕਾਬਲ ਨਹੀਂ ਰਹਿੰਦਾ, ਬਹਾਨੇ ਪਾਉਂਦਾ, ਸ਼ਰਮਿੰਦਾ ਹੁੰਦਾ ਵੀ ਮੈਂ 11 ਵਜੇ ਜਦੋਂ ਮੇਰੀ ਵਾਈਫ ਸੌਂ ਜਾਏਗੀ ਜਾਂ ਸੌਣ ਕੰਢੇ ਹੋਏਗੀ, ਮੈਂ ਉਦੋਂ ਹੀ ਘਰ ਵੜਾਂ। ਯਾਰਾਂ ਦੋਸਤਾਂ ਨਾਲ ਬੈਠਾ ਰਹੇਗਾ, ਬਾਹਰ ਬਹਿ ਕੇ ਪੈਗ ਲਾਉਂਦਾ ਰਹੇਗਾ, ਕੋਈ ਹੋਰ ਕੰਮ ਕਰਦਾ ਰਹੇਗਾ। ਜਿਹੜੇ ਬਿਜ਼ਨਸਮੈਨ ਨੇ, ਉਹ ਆਪਣੇ ਬਿਜ਼ਨਸ ਦੇ ਕੰਮ ਦੇ ਵਿੱਚ ਉਲਝਣਗੇ ਵੀ ਸ਼ੋਅ ਕਰਨਗੇ ਘਰਦਿਆਂ ਨੂੰ ਵੀ ਮੈਂ ਬਹੁਤ ਬਿਜ਼ੀ ਹਾਂ। ਕੀ ਹੁੰਦਾ ਵੀ ਆਪਣੀ ਬੈਟਰੀ ਦੇ ਪੱਲੇ ਕੁਛ ਨਹੀਂ ਰਿਹਾ, ਸਰੀਰ ਦੇ ਪੱਲੇ ਕੁਛ ਨਹੀਂ ਰਿਹਾ, ਨਾ ਬੰਦਾ ਮੂੰਹ ਦਿਖਾਉਣ ਜੋਗਾ ਰਿਹਾ ਤੇ ਨਾ ਬੰਦਾ ਕਿਤੇ ਜਾਣ ਜੋਗਾ ਰਿਹਾ। ਉਹ ਕਿਉਂ ਹੈ, ਉਹਦਾ ਕੀ ਕਾਰਨ ਹੈ? ਇਹ ਜਿਹੜੀ ਚੀਜ਼ ਹੈ, ਇਹਨੇ ਕਰਨਾ ਕੀ, ਹੁਣ ਉਹ ਵੀ ਸੁਣ ਲਓ। ਮੋਸਟਲੀ ਲੋਕਾਂ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੈਗੀ ਹੈ। ਇੰਡੀਆ ਦੇ ਵਿੱਚ ਡਾਇਬਟੀਜ਼ ਦੀ ਪ੍ਰੋਬਲਮ ਬੜੀ ਕਾਮਨ ਹੈ। ਜਿਹਨੂੰ ਜਿਹਨੂੰ ਡਾਇਬਟੀਜ਼ ਹੋ ਗਈ, ਉਹ ਬੰਦਾ ਜਿਹੜਾ ਪ੍ਰਾਈਵੇਟ ਪਾਰਟ ਹੈ ਉਹਦੇ ਵਿੱਚ ਬਲੱਡ ਨਹੀਂ ਆਉਂਦਾ, ਉਹ ਢਿੱਲੇਪਨ ਦਾ ਸ਼ਿਕਾਰ ਹੋਇਆ ਹੀ ਹੋਇਆ ਲੋ। ਠੀਕ ਹੈ, ਜਿਹਨੂੰ ਹਾਈ ਬੀਪੀ ਦੀ ਪ੍ਰੋਬਲਮ ਆ ਗਈ, ਉਹਨੂੰ ਵੀ ਇਹ ਪ੍ਰੋਬਲਮ ਪੱਕੀ ਹੈ, ਢਿੱਲੇਪਨ ਦੀ ਆਣੀ ਆਣੀ ਹੈ। ਤੇ ਜਿਹਨੂੰ ਕੋਈ ਹੋਰ ਮਾੜੀ ਚੰਗੀ ਪ੍ਰੋਬਲਮ ਆ ਗਈ, ਜਿਹਦਾ ਕੋਲੇਸਟ੍ਰੋਲ ਵੱਧ ਗਿਆ, ਲੈਵਲ ਵੱਧ ਗਿਆ, ਉਹਨੂੰ ਵੀ ਇਹ ਪ੍ਰੋਬਲਮ ਆਈ ਲੋ। ਸੋ ਜਿਹੜਾ ਅੱਜ ਦਾ ਨੁਸਖਾ ਆਪਾਂ ਲੈ ਕੇ ਆਏ ਆ, ਅੱਜ ਦਾ ਫਾਰਮੂਲਾ ਲੈ ਕੇ ਆਏ ਆ, ਪੱਤਿਆਂ ਵਾਲਾ ਜਿਹੜਾ ਫਾਰਮੂਲਾ ਲੈ ਕੇ ਆਏ ਆ, ਇਹ ਪੱਤੇ ਹੁਣ ਕਰਨਗੇ ਕੀ? ਸਰੀਰ ਦੇ ਵਿੱਚੋਂ ਕਰੰਟ ਕੱਢ ਦੇਣਗੇ।
ਅੱਛਾ ਜੀ।
ਸਰੀਰ 'ਚ ਜਾਨ ਆ ਜਾਏਗੀ, ਜਾਨ। ਸੁਣ ਲਓ, ਲਿਖ ਲਓ ਤੇ ਫਰੂਕੀ ਸਾਹਿਬ ਨੂੰ ਦੱਸਿਓ ਵੀ ਜ਼ਰੂਰ ਕਮੈਂਟ ਕਰਕੇ, ਜਿਹਨੂੰ ਜਿਹਨੂੰ ਫਾਇਦਾ ਹੋਏਗਾ, ਜਿਹੜੇ ਜਿਹੜੇ ਮੇਰੇ ਵੀ ਬਾਡੀ ਬੂਸਟ ਕਰਨਗੇ ਤੁਹਾਡੀ। ਜਿਹੜੇ ਬਾਜ਼ਾਰ ਦੇ ਵਿੱਚ ਝੂਠੇ ਬੂਸਟਰ ਮਿਲਦੇ ਪਏ ਨੇ, ਜਿਨ੍ਹਾਂ ਦੇ ਪੱਲੇ ਹੀ ਕੁਛ ਨਹੀਂ ਹੈਗਾ। ਇਹ ਦੇਖੋ, ਜਿਹੜਾ ਇਹ ਆਪਾਂ ਨੁਸਖਾ ਬਣਾਉਣਾ, ਇਹ ਵੱਧ ਤੋਂ ਵੱਧ ਲਾ ਲਓ ਤੁਸੀਂ ਰੁਪਈਏ ਤੁਹਾਡੇ 20 ਲੱਗਣੇ ਨੇ ਸਾਰੇ। ਕਈਆਂ ਦੇ ਘਰਾਂ 'ਚ ਪੱਤੇ ਅਵੇਲੇਬਲ ਨੇ, ਕਈਆਂ ਦੇ ਆਂਢੀ ਗੁਆਂਢੀ ਲੱਗੇ ਨੇ। ਪੱਤੇ ਤੋੜੋ, ਨਜ਼ਾਰੇ ਲਓ। ਜਿਨ੍ਹਾਂ ਦੇ ਘਰ ਲੱਗਾ ਉਹਨਾਂ ਦੇ ਮੌਜਾਂ ਹੀ ਮੌਜਾਂ ਫਿਰ। ਉਹਨਾਂ ਦੇ ਤਾਂ ਪੰਜਾਂ ਉਂਗਲਾਂ ਘਿਓ 'ਚ ਸਿਰ ਕੜਾਹੀ 'ਚ, ਨਜ਼ਾਰੇ ਲਓ ਜਿੱਦਾਂ ਮਰਜ਼ੀ। ਦੇਖੋ, ਸਾਡਾ ਪ੍ਰੋਬਲਮ ਬਹੁਤ ਸਾਰੀਆਂ ਹੁੰਦੀਆਂ ਨੇ, ਕਾਮਨ ਪ੍ਰੋਬਲਮਸ ਨੇ। ਪਹਿਲੀ ਗੱਲ ਤੇ ਆਪਾਂ ਜਿਹੜਾ ਵੀ ਵੀਡੀਓ ਬਣਾਉਂਦੇ ਹਾਂ, ਉਹ ਐਜੂਕੇਸ਼ਨਲ ਪਰਪਸ ਤੇ ਬਣਾਉਂਦੇ ਹਾਂ। ਐਕਸਪਰਟ ਦੀ ਸਲਾਹ ਲੈ ਕੇ, ਡਾਕਟਰ ਦੀ ਸਲਾਹ ਲੈ ਕੇ ਸ਼ੁਰੂ ਕਰਿਓ ਕੋਈ ਵੀ ਨੁਸਖਾ ਸਾਡਾ। ਅਦਰਵਾਈਜ਼ ਆਪਾਂ ਆਪਣੀ ਹਰ ਇੱਕ ਐਡਵਾਈਜ਼ ਫ੍ਰੀ ਆਫ ਕਾਸਟ ਦਿੰਦੇ ਹਾਂ। ਫ੍ਰੀ ਆਫ ਕਾਸਟ ਐਡਵਾਈਜ਼ ਲੈਣ ਲਈ ਕਿਰਪਾ ਕਰਕੇ ਆਪਣੀਆਂ ਪਹਿਲਾਂ ਰਿਪੋਰਟਾਂ ਭੇਜੋ। ਰਿਪੋਰਟਾਂ ਦੇਖ ਕੇ ਆਪਾਂ ਤੁਹਾਨੂੰ ਐਡਵਾਈਜ਼ ਦੇ ਸਕਦੇ ਹਾਂ। ਰਿਪੋਰਟਾਂ ਦੇ ਵਿੱਚ ਇੱਕ ਯੂਰਿਨ ਟੈਸਟ ਆਉਂਦਾ, ਇੱਕ ਸੀਮਨ ਟੈਸਟ ਆਉਂਦਾ, ਇੱਕ ਟੈਸਟੋਸਟੇਰੋਨ ਦਾ ਟੈਸਟ ਆਉਂਦਾ। ਆਹ ਤਿੰਨ ਟੈਸਟ ਤੁਹਾਡੇ ਕੰਪਲਸਰੀ ਚਾਹੀਦੇ ਨੇ, ਜਾਂ ਇਹ ਤਿੰਨੇ ਟੈਸਟ ਦੀਆਂ ਰਿਪੋਰਟਾਂ ਆਪ ਲੈ ਕੇ ਆ ਕੇ ਮਿਲ ਲਓ। ਜਲੰਧਰ ਬੱਸ ਸਟੈਂਡ ਦੇ ਕੋਲ ਨਰਿੰਦਰ ਸਿਨੇਮੇ ਦੇ ਸਾਹਮਣੇ ਨੁੱਕਰ ਵਾਲੀ ਦੁਕਾਨ ਹੈ ਸਾਡੀ। ਤੇ ਜਾਂ ਫਿਰ ਰਿਪੋਰਟਾਂ ਆਪਣੀਆਂ ਮੇਰੇ ਨੰਬਰ ਦੇ ਉੱਤੇ, ਜਿਹੜਾ ਨੰਬਰ ਥੱਲੇ ਫਲੈਸ਼ ਹੋ ਰਿਹਾ, ਉਹਦੇ ਉੱਤੇ WhatsApp ਕਰਕੇ ਆਪਣੀ ਕੋਈ ਵੀ ਸਲਾਹ ਲੈ ਸਕਦੇ ਹੋ।
ਤੇ ਇਹ ਜਿਹੜਾ ਨੁਸਖਾ ਹੈ, ਇਹ ਕਰੇਗਾ ਕੀ ਤੇ ਕੌਣ ਵਰਤਣਗੇ? ਕਰੇਗਾ ਇਹ ਕਿ ਤੁਹਾਡੀ ਬਾਡੀ ਦੇ ਅੰਦਰ ਜਿੰਨੀ ਵੀਕਨੈਸ ਹੈਗੀ ਹੈ, ਜਿੰਨੀ ਵੀ ਪਲਾਕ ਹੈਗੀ, ਉਹਨੂੰ ਖਤਮ ਕਰ ਦੇਗਾ। ਬਿਮਾਰੀਆਂ ਨਾਲ, ਐਂਟੀ ਆਕਸੀਡੈਂਟ ਹੁੰਦੇ ਨੇ ਇਹਦੇ ਵਿੱਚ, ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਹੁੰਦੀ ਹੈ। ਬਾਡੀ ਦੇ ਅੰਦਰ ਜਿੰਨੇ ਵੀ ਫ੍ਰੀ ਰੈਡੀਕਲਸ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਦੇਸੀ ਜ਼ਬਾਨ ਦੇ ਵਿੱਚ ਕਹਿੰਦੇ ਆ ਵੀ ਜਿਹੜੇ ਰੋਗ, ਜਿਹੜੇ ਆਪਾਂ ਦੇ ਅੰਦਰ ਕੀਟਾਣੂ ਨੇ, ਜਿਹੜੇ ਰੋਗ ਪੈਦਾ ਕਰਦੇ ਨੇ, ਉਹ ਕੀਟਾਣੂਆਂ ਨੂੰ ਖਤਮ ਕਰ ਦੇਗਾ। ਤੇ ਇਹ ਜਿਹੜੀ ਮੋਸਟਲੀ ਜਿਹੜੀ ਪ੍ਰੋਬਲਮ ਆਉਂਦੀ ਹੈ, ਜਿਹੜੇ ਪ੍ਰਾਈਵੇਟ ਪਾਰਟ ਦੇ ਵਿੱਚ ਤੁਹਾਡੇ ਕਰੰਟ ਨਹੀਂ ਆਉਂਦਾ, ਜਿਹਨੂੰ ਅਸੀਂ ਕਹਿੰਦੇ ਆ ਵੀ ਜਾਨ ਨਹੀਂ ਹੈਗੀ, ਢਿੱਲਾਪਨ ਆ ਜਾਂਦਾ, ਇਰੈਕਸ਼ਨ ਪ੍ਰੋਪਰ ਨਹੀਂ ਹੁੰਦੀ, ਇਰੈਕਟਾਈਲ ਡਿਸਫੰਕਸ਼ਨ ਹੈ, ਜਿਨ੍ਹਾਂ ਦਾ ਸਟੈਮਿਨਾ ਨਹੀਂ ਹੈਗਾ, ਸਾਰੇ ਪਾਸੇ ਕੰਮ ਕਰੇਗਾ ਜੀ। ਬਾਡੀ ਦੇ ਅੰਦਰ ਕਈ ਚੀਜ਼ਾਂ ਆਪਾਂ ਇੱਦਾਂ ਦੀਆਂ ਸਿੱਧੀਆਂ ਪੁੱਠੀਆਂ ਖਾ ਲਈਦੀਆਂ, ਜਿੱਦਾਂ ਆਪਣਾ ਦਿਲ ਕਰਦਾ ਜੀ ਅਸੀਂ ਕੋਈ ਫਾਸਟ ਫੂਡ ਖਾ ਲਈਏ, ਅਸੀਂ ਅੱਜ ਵਾਈਟ ਸੌਸ ਵਾਲਾ ਪਾਸਤਾ ਖਾਣਾ। ਉਹ ਜਿਹੜਾ ਵਾਈਟ ਸੌਸ ਵਾਲਾ ਬਣਿਆ ਹੋਇਆ ਪਾਸਤਾ ਆਪਾਂ ਖਾ ਲੈਂਦੇ ਜੀਭ ਦੇ ਸਵਾਦ ਨੂੰ, ਉਹਨੇ ਸਾਨੂੰ ਜਾ ਕੇ ਬਾਅਦ 'ਚੋਂ ਕਿੰਨੇ ਦਿਨ ਤੰਗ ਕਰਨਾ, ਕਿਉਂਕਿ ਉਹ ਚੀਜ਼ਾਂ ਪ੍ਰੋਪਰਲੀ ਬਾਡੀ ਦੇ ਅੰਦਰ ਡਾਈਜੈਸਟ ਨਹੀਂ ਹੁੰਦੀਆਂ, ਉਹ ਵੇਸਟ ਦੇ ਵਿੱਚ ਪਈਆਂ ਰਹਿ ਜਾਂਦੀਆਂ, ਉਹਨਾਂ ਕਰਕੇ ਹੀ ਬਿਮਾਰੀਆਂ ਪੈਦਾ ਹੁੰਦੀਆਂ। ਹਾਈ ਬੀਪੀ ਦੀ ਜਿਹੜੀ ਪ੍ਰੋਬਲਮ ਹੈ, ਉਹ ਜਿਹੜੇ ਟੌਕਸਿਕ ਨੇ ਇਹੀ ਪੈਦਾ ਕਰਦੇ ਨੇ ਸਾਰੇ। ਇਹਦਾ ਜਿਹੜਾ ਬੈਸਟ ਫਾਇਦਾ ਲੈਣ ਲਈ ਫਰੂਕੀ ਸਾਹਿਬ, ਇਹ ਆਹ ਜਿਹੜਾ ਪੱਤਾ ਹੈਗਾ ਜੀ, ਇਹ ਹੈਗਾ ਅਮਰੂਦ ਦਾ ਪੱਤਾ। ਅੱਛਾ। ਹਾਂਜੀ, ਇਹ ਜਿਹੜਾ ਪੱਤਾ ਹੈਗਾ ਜੀ, ਇਹ ਹੈਗਾ ਜੀ ਜਾਮਨ ਦਾ ਪੱਤਾ। ਓਕੇ। ਤੁਹਾਨੂੰ ਈਜ਼ੀਲੀ ਮਿਲ ਜਾਏਗਾ। ਇਹ ਹੈਗਾ ਜੀ ਕੜ੍ਹੀ ਪੱਤਾ।
ਤੇ ਸਾਡੇ ਘਰਾਂ 'ਚ ਆਮ।
ਹਾਂਜੀ, ਮੈਂ ਤੁਹਾਨੂੰ ਫੇਰ ਇੱਕ ਵਾਰੀ ਦੱਸ ਦਿੰਦਾ ਵਾਂ, ਕਈ ਮੇਰੇ ਵੀਰਾਂ ਨੂੰ ਨਹੀਂ ਸਮਝ ਆਉਂਦੀ। ਜਦੋਂ ਵੀ ਆਪਾਂ ਇਹ ਨੁਸਖਾ ਤਿਆਰ ਕਰਨਾ, ਜਿਹੜਾ ਇਹ ਅਮਰੂਦ ਦਾ ਪੱਤਾ ਲੈਣਾ ਆਹ ਵਾਲਾ, ਇਹ ਦੋ ਪੱਤੇ ਲੈਣੇ ਨੇ। ਜਿਹੜਾ ਜਾਮਨ ਦਾ ਪੱਤਾ ਲੈਣਾ, ਇਹ ਵੀ ਦੋ ਪੱਤੇ ਲੈਣੇ ਨੇ। ਤੇ ਜਿਹੜਾ ਕੜ੍ਹੀ ਪੱਤਾ ਲੈਣਾ, ਉਹ ਇੱਕ ਪੱਤਾ ਲੈਣਾ, ਸਿਰਫ ਇੱਕ ਪੱਤਾ। ਦੋ, ਦੋ ਤੇ ਇੱਕ ਪੱਤਾ ਲੈ ਕੇ ਗਰਮ ਕਰਕੇ ਪਾਣੀ ਨੂੰ ਉਬਾਲ ਕੇ ਪੱਤੇ ਥੋੜ੍ਹੇ ਜਿਹੇ ਕਰੱਸ਼ ਕਰਕੇ ਤੋੜ ਕੇ ਪਾ ਲੈਣੇ ਨੇ। ਇੱਕ ਗਲਾਸ, ਇੰਨਾ ਗਲਾਸ ਪੂਰਾ ਭਰ ਕੇ ਪਾਣੀ ਦਾ ਪਾਣਾ। ਜਦੋਂ ਅੱਧਾ ਰਹਿ ਗਿਆ, ਅੱਧਾ ਰਹਿ ਗਿਆ, ਉਹਦਾ ਜਿਹੜਾ ਪਾਣੀ ਹੈ ਉਹ ਵੀ ਪੀ ਲੈਣਾ, ਜਿਹੜੇ ਬਾਕੀ ਪੱਤੇ ਨੇ ਉਹ ਵੀ ਚਬਾ ਕੇ ਖਾ ਲੈਣੇ ਨੇ। ਇੰਨੇ ਦੇ ਵਿੱਚ ਹੀ ਬਾਡੀ ਦੇ ਅੰਦਰ ਇੰਨੀ ਕੁ ਜ਼ਿਆਦਾ ਜਾਨ, ਇੰਨੀ ਤਾਕਤ ਆ ਜਾਣੀ ਹੈ ਤੁਹਾਡੇ ਸਰੀਰ ਦੇ ਅੰਦਰ, ਤੁਸੀਂ ਆਪ ਕਹਿਣਾ ਵੀ ਸਾਡੀ ਜਿਹੜੀ ਬਾਡੀ ਹੈ ਉਹ ਬੂਸਟਰ ਹੋ ਗਈ, ਬਾਡੀ ਬਿਲਕੁਲ ਫੌਲਾਦ ਵਰਗੀ ਬਣ ਗਈ, ਪੂਰੀ ਜਾਨ ਆਏਗੀ ਸਰੀਰ ਦੇ ਵਿੱਚ, ਪੂਰਾ ਕਰੰਟ ਆਏਗਾ, ਪ੍ਰਾਈਵੇਟ ਪਾਰਟ ਦੇ ਵਿੱਚ ਪੂਰੀ ਅਕੜਾਪਨ ਆਏਗਾ, ਢਿੱਲਾਪਨ ਬਿਲਕੁਲ ਜਾਏਗਾ ਤੇ ਟਾਈਮਿੰਗ ਵੀ ਵਧੇਗੀ। ਮੇਨ ਜਿਹੜੀ ਚੀਜ਼ ਹੈ ਵਿਟਾਮਿਨ ਏ ਤੇ ਸੀ, ਜਿਹਦਾ ਮੈਂ ਅੱਗੇ ਜ਼ਿਕਰ ਕੀਤਾ ਸੀ, ਉਹਨੇ ਤੁਹਾਡੇ ਹਾਰਮੋਨ ਨੂੰ ਵਧਾਣੇ ਨੇ। ਜੀ। ਜਿਹੜਾ ਸਿਗਨਲ ਜਾਂਦਾ ਬ੍ਰੇਨ ਵੱਲੋਂ ਪ੍ਰਾਈਵੇਟ ਪਾਰਟ ਨੂੰ ਬਲੱਡ ਜਾਣ ਦਾ, ਟੈਸਟੋਸਟੇਰੋਨ ਕਹਿੰਦੇ ਆ, ਟੈਸਟੋਸਟੇਰੋਨ ਵੀ ਵਧੇਗਾ। ਸਾਰੇ ਪਾਸੇ ਫਾਇਦਾ ਹੀ ਫਾਇਦਾ। ਪਲੱਸ ਇੱਕ ਹੋਰ ਫਾਇਦਾ ਵੀ ਇਹਨੂੰ ਜਿਹੜੇ ਮੇਰੇ ਵੀਰਾਂ ਨੂੰ ਡਾਇਬਟੀਜ਼ ਹੋ ਚੁੱਕੀ ਹੈ, ਉਹ ਵੀ ਲੈ ਸਕਦੇ ਨੇ। ਡਾਇਬਟੀਜ਼ ਵਾਲੇ ਪਾਸਿਓਂ ਵੀ ਫਾਇਦਾ ਹੋਏਗਾ, ਉੱਦਾਂ ਵੀ ਫਾਇਦਾ ਹੋਏਗਾ। ਜਿਹੜਾ ਮੇਰੇ ਵੀਰਾਂ ਨੂੰ ਹਾਈ ਬੀਪੀ ਦੀ ਪ੍ਰੋਬਲਮ ਹੈ, ਉਹ ਵੀ ਇਹ ਨੁਸਖਾ ਇਸਤੇਮਾਲ ਕਰ ਸਕਦੇ ਨੇ। ਫਰੂਕੀ ਸਾਹਿਬ, ਇੱਕ ਤੁਹਾਨੂੰ ਹੋਰ ਗੱਲ ਦੱਸਣ ਲੱਗਾ ਵਾਂ।
ਐਗਜ਼ਾਮਪਲ ਦੇ ਕੇ ਸਮਝਾਉਣਾ ਵਾਂ ਆਪਣੇ ਦੇਖਣ ਵਾਲੇ ਵੀਰਾਂ ਨੂੰ। ਬਹੁਤ ਸਾਰੇ ਵੀਰ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਨਵੇਂ ਨਵੇਂ ਮੋਬਾਈਲ ਫੋਨ ਆਏ ਸੀ ਨਾ, ਉਦੋਂ ਕਈਆਂ ਦੀ ਬੈਟਰੀ ਚਾਰਜ ਹੋਣੋਂ ਹਟ ਜਾਂਦੀ ਸੀ। ਫਿਰ ਉਹ ਮੋਬਾਈਲਾਂ ਵਾਲੀ ਸ਼ਾਪ 'ਤੇ ਜਾਂਦੇ ਹੁੰਦੇ ਸੀ, ਉਹ ਬੈਟਰੀ ਨੂੰ ਕਰੰਟ ਲਾ ਕੇ ਕਹਿੰਦੇ ਜੀ ਬੈਟਰੀ ਬੂਸਟ ਕਰਨ ਲੱਗੇ ਆ। ਸੇਮ ਉਹੀ ਚੀਜ਼ ਜੋ ਬੈਟਰੀ ਨੂੰ ਕਰੰਟ ਲਾ ਕੇ ਕਰਦੇ ਸੀ ਨਾ, ਉਹ ਤੁਹਾਡੇ ਸਰੀਰ ਨਾਲ ਕਰਨੀ ਹੈ। ਜਿਹੜਾ ਨਜ਼ਾਰਾ ਕਦੀ ਤੁਸੀਂ ਸੋਚਿਆ ਹੋਏਗਾ, ਇਮੈਜਿਨ ਕੀਤਾ ਹੋਏਗਾ, ਜਾਂ ਕਈਆਂ ਨੇ ਨਹੀਂ ਵੀ ਇਮੈਜਿਨ ਕੀਤਾ ਹੋਏਗਾ, ਉਹ ਨਜ਼ਾਰਾ ਆਏਗਾ। ਥੱਲੇ ਕਮੈਂਟਾਂ 'ਚ ਤੁਹਾਨੂੰ ਪਤਾ ਲੱਗੇਗਾ।
ਜੀ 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 ਜੀ
ਵੀਡੀਓ ਜਦੋਂ ਚੱਲੇਗਾ ਨਾ ਤੇ ਥੱਲੇ ਕਮੈਂਟਾਂ 'ਚ ਪਤਾ ਲੱਗੇਗਾ ਤੁਹਾਨੂੰ ਵੀ ਸੱਚੀ ਲਿਖਣਾ ਸਾਰੇ ਮੇਰੇ ਵੀਰਾਂ ਨੇ ਜਿਹਨੂੰ ਜਿਹਨੂੰ ਫਾਇਦਾ ਹੋ ਗਿਆ ਵੀ ਫਰੂਕੀ ਸਾਹਿਬ ਨਜ਼ਾਰਾ ਆ ਗਿਆ। ਸਾਡਾ ਜਿਹੜਾ ਫਾਰਮੂਲਾ ਇਹ ਬਣ ਕੇ ਲਗਭਗ ਤਿਆਰ ਹੋ ਚੁੱਕਾ, ਬਟ ਹਜੇ ਆਪਾਂ ਇਹਨੂੰ ਲਾਹਣਾ ਨਹੀਂ। ਬਟ ਹਜੇ ਆਪਾਂ ਇਹਨੂੰ ਲਾਹਣਾ ਨਹੀਂ, ਇਹਨੂੰ ਹਜੇ ਢੱਕੇ ਰਹਿਣ ਦੇਣਾ, ਕਿਉਂਕਿ ਜਿਹੜੀ ਸਟੀਮ ਹੈ, ਸਟੀਮ ਦੇ ਵਿੱਚ ਵੀ ਅਰਕ ਏ ਪੱਤਿਆਂ ਦਾ, ਤੇ ਜੇ ਇਹਨੂੰ ਆਪਾਂ ਅਰਕ ਨੂੰ ਖਤਮ ਕਰ ਦਾਂਗੇ ਤੇ ਜੋ ਆਪਾਂ ਨੂੰ ਇਹਦਾ ਬੈਨੀਫਿਟ ਮਿਲਣਾ, ਜੋ ਆਪਾਂ ਨੂੰ ਇਹਦਾ ਸ਼ਾਨਦਾਰ ਅਸਰ ਮਿਲਣਾ, ਜਿਹਦੇ ਨਾਲ ਸਾਡੇ ਅੰਦਰ ਇੰਨੀ ਜਾਨ, ਇੰਨੀ ਤਾਕਤ ਆਣੀ ਹੈ, ਉਹ ਚੀਜ਼ ਨਹੀਂ ਆਣੀ।
ਜੀ ਜੀ
ਕਿਉਂਕਿ ਅੰਦਰ ਇਹਨੂੰ ਰੱਖਣਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਸਾਰਾ ਫਾਰਮੂਲਾ ਜੋ ਪ੍ਰੋਸੈਸ ਹੈਗਾ ਐਜ਼ it is follow ਕਰਾਂਗੇ, ਫਿਰ ਆਪਾਂ ਨੂੰ ਇਹਦਾ ਜਿਹੜਾ ਪ੍ਰੋਪਰ ਰਿਜ਼ਲਟ ਜੋ ਆਪਾਂ ਚਾਹੁੰਦੇ ਸੀ, ਜਿਹਦੇ ਪਿੱਛੇ ਆਪਾਂ ਇਹ ਸਾਰਾ ਨੁਸਖਾ ਬਣਾ ਰਹੇ ਹਾਂ, ਜਿੰਨੀ ਮਿਹਨਤ ਕਰ ਰਹੇ ਹਾਂ, ਫਿਰ ਆਪਾਂ ਨੂੰ ਪ੍ਰੋਪਰ ਉਹਦਾ ਫਾਇਦਾ ਮਿਲੇਗਾ।
ਜੀ ਜੀ ਜੀ
ਠੀਕ ਹੈ ਜੀ, ਇਹਨੂੰ ਘੱਟੋ ਘੱਟ 5 ਮਿੰਟ ਪਿਆ ਰਹਿਣ ਦੇਣਾ। 5 ਮਿੰਟ ਤੋਂ ਬਾਅਦ ਆਪਾਂ ਇਹਨੂੰ ਗਲਾਸ ਦੇ ਵਿੱਚ ਪੋਣੀ ਨਾਲ ਛਾਣ ਕੇ ਪਾਵਾਂਗੇ। ਜਿਹੜਾ ਆਹ ਤਰੀਕੇ ਨਾਲ ਇਹਨੂੰ ਛਾਣਨਾ ਆਪਾਂ, ਤੇ ਇਹਦਾ ਜਿਹੜਾ ਕਲਰ ਹੈ ਬਿਲਕੁਲ ਸੋਨੇ ਵਰਗਾ ਹੋ ਗਿਆ। ਇਹਨੇ ਤੁਹਾਡੀ ਜ਼ਿੰਦਗੀ ਨੂੰ ਵੀ ਬਿਲਕੁਲ ਸੁਨਹਿਰੀ ਕਰ ਦੇਣਾ।
ਜੀ ਜੀ
ਇਹ ਆਹ ਦੇਖੋ ਜੀ, ਅਸੀਂ ਇਹਨੂੰ ਪੂਰਾ ਗਲਾਸ ਲਿਆ ਸੀ, ਪੂਰੇ ਗਲਾਸ ਤੋਂ ਵੀ ਜ਼ਿਆਦਾ ਸੀ ਪਾਣੀ ਥੋੜ੍ਹਾ ਜਿਹਾ। ਦੇਖੋ ਜੀ, ਇਹਨੂੰ ਆਪਾਂ ਕਰ ਕਰਕੇ ਤੇ ਇਹਨੂੰ ਕਾੜ੍ਹ ਕਾੜ੍ਹ ਕੇ ਤੇ ਅੱਧਾ ਕਰਤਾ ਜੀ।
ਠੀਕ ਹੈ।
ਤੇ ਇੱਦਾਂ ਹੀ ਇਸੇ ਤਰੀਕੇ ਨਾਲ ਜਦੋਂ ਤੁਸੀਂ ਇਹਨੂੰ ਯੂਜ਼ ਕਰੋਗੇ ਤੇ ਤੁਹਾਨੂੰ ਇਹਦਾ ਪ੍ਰੋਪਰ ਰਿਜ਼ਲਟ ਮਿਲੇਗਾ। ਜਿਹੜੀ ਮੈਂ ਭਾਫ ਵਾਲੀ ਗੱਲ ਕਹੀ ਸੀ, ਉਸ ਗੱਲ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ, ਕਾਹਲੀ ਨਹੀਂ ਕਰਨੀ ਮੇਰੇ ਕਿਸੇ ਵੀਰ ਨੇ, ਜੇ ਤੁਸੀਂ ਚਾਹੁੰਦੇ ਹੋ ਵੀ ਮੈਨੂੰ ਇਹਦਾ ਪ੍ਰੋਪਰ ਰਿਜ਼ਲਟ ਮਿਲੇ।
ਜੀ ਜੀ
ਤੇ ਦੂਜੇ ਨੰਬਰ ਤੇ ਇੱਕ ਗੱਲ ਹੋਰ ਇਹਦੀ ਜਿਹੜੀ ਖਾਸੀਅਤ ਸੀਗੀ, ਉਹ ਮੈਂ ਦੱਸਣੀ ਭੁੱਲ ਗਿਆ। ਇਹਦੇ ਵਿੱਚ ਇੱਕ ਹੋਰ ਗੁਣ ਹੈਗਾ ਬਹੁਤ ਵੱਡਾ। ਇਹਦੇ ਵਿੱਚ ਇਹ ਵੀ ਗੁਣ ਹੈਗਾ ਵੀ ਜਿਹੜੇ ਮੇਰੇ ਵੀਰ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ ਜਾਂ ਗੈਸ ਦੀ ਪ੍ਰੋਬਲਮ ਰਹਿੰਦੀ ਹੈ, ਐਸਿਡ ਦੀ ਪ੍ਰੋਬਲਮ ਰਹਿੰਦੀ ਹੈ, ਇਹ ਉਸ ਚੀਜ਼ ਦੇ ਉੱਤੇ ਵੀ ਕੰਮ ਕਰੇਗਾ।
ਅੱਛਾ।
ਹਾਂਜੀ।
ਪੀਣਾ ਕਿਸ ਵੇਲੇ ਹੈ?
ਇਹਨੂੰ ਸਵੇਰੇ ਉੱਠ ਕੇ ਨਿਰਣੇ ਕਾਲਜੇ ਜਦੋਂ ਅਸੀਂ ਉੱਠ ਕੇ, ਕਈਆਂ ਨੂੰ ਮੇਰੇ ਵੀਰਾਂ ਨੂੰ ਆਦਤ ਹੈ ਚਾਹ ਪੀਣ ਦੀ, ਇਹਨੇ ਤੁਹਾਡੀ ਚਾਹ ਪੀਣ ਦੀ ਆਦਤ ਵੀ ਛੁਡਾ ਦੇਣੀ ਹੈ।
ਅੱਛਾ।
ਹਾਂ, ਇਹਨੂੰ ਤੁਸੀਂ ਲਗਾਤਾਰ 21 ਦਿਨ ਲੈ ਸਕਦੇ ਹੋ। 21 ਦਿਨਾਂ ਤੋਂ ਬਾਅਦ ਇੱਕ ਹਫ਼ਤੇ ਦਾ ਘੱਟੋ ਘੱਟ ਗੈਪ ਪਾਉਣਾ ਵਿੱਚ ਜ਼ਰੂਰੀ ਹੈ।
ਠੀਕ ਹੈ।
21 ਦਿਨਾਂ ਦੇ ਵਿੱਚ ਤੁਸੀਂ ਰਿਜ਼ਲਟ ਤੁਸੀਂ ਆਪ ਕਹੋਗੇ ਵੀ ਵਾਕਈ ਮਜ਼ਾ ਆ ਗਿਆ।
ਜੀ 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 ਅੱਛਾ, ਤੁਸੀਂ ਕਹਿ ਰਹੇ ਸੀ ਵੀ ਸ਼ੂਗਰ ਦਾ ਵੀ, ਸ਼ੂਗਰ ਵਾਲੇ ਵੀ ਇਹ ਡਰਿੰਕ ਨੂੰ ਲੈ ਸਕਦੇ ਨੇ।
ਹਾਂਜੀ ਹਾਂਜੀ ਫਰੂਕੀ ਸਾਹਿਬ, ਮੈਂ ਅਜੇ ਗੱਲ ਪੂਰੀ ਕਰਨੀ ਸੀ ਕਿ ਜਿਹੜੇ ਮੇਰੇ ਭਰਾਵਾਂ ਨੂੰ ਸ਼ੂਗਰ ਜਾਂ ਹਾਈ ਬੀਪੀ ਹੈਗਾ, ਉਹ ਇਹਦੇ ਵਿੱਚ ਕੋਈ ਚੀਜ਼ ਨਾ ਪਾਉਣ। ਬਟ ਜਿਨ੍ਹਾਂ ਨੂੰ ਬੀਪੀ ਦੀ ਜਾਂ ਸ਼ੂਗਰ ਦੀ ਪ੍ਰੋਬਲਮ ਨਹੀਂ ਹੈਗੀ, ਉਹ ਇਹਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਪਾ ਸਕਦੇ ਨੇ। ਜਿੱਦਾਂ ਆ ਮੈਂ ਪਾ ਰਿਹਾ, ਐਡ ਕਰ ਰਿਹਾ, ਇਹ ਇੰਨਾ ਕੁ ਬਸ, ਮਤਲਬ ਅੱਧੇ ਚਮਚ ਤੋਂ ਵੀ ਘੱਟ ਥੋੜ੍ਹਾ ਜਿਹਾ।
ਤੇ ਇਹਨੂੰ ਅਸੀਂ ਜੇ ਸ਼ਹਿਦ ਪਾ ਕੇ ਯੂਜ਼, ਸ਼ਹਿਦ ਅਵੇਲੇਬਲ ਨਾ ਹੋਏ ਤੇ ਤੁਸੀਂ ਗੁੜ ਵੀ ਪਾ ਸਕਦੇ ਹੋ। ਹਾਂ, ਪਰ ਕੋਸ਼ਿਸ਼ ਕਰਿਓ ਵੀ ਖੰਡ ਬਿਲਕੁਲ ਨਾ ਪਾਇਓ। ਹਾਂਜੀ।
ਜੀ ਜੀ ਜੀ
ਤੇ ਜੇ ਖੰਡ ਪਾਓਗੇ ਤੇ ਉਹਦਾ ਅਸਰ ਫਿਰ ਉਨਾ ਨਹੀਂ ਰਹਿਣਾ। ਆਹ ਦੇਖੋ ਜੀ ਫਰੂਕੀ ਸਾਹਿਬ, ਕਿੰਨਾ ਪਿਆਰਾ ਇਹਦਾ ਰੰਗ ਬਣਿਆ। ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਵੀ ਇਹਨੂੰ ਇੱਕ ਵਾਰੀ ਮਾੜਾ ਜਿਹਾ ਟੇਸਟ ਕਰੋ ਜ਼ਰੂਰ।
ਜੀ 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 ਜ਼ਰੂਰ।
ਦੇਖੋ ਜੀ, ਹੁਣ ਆਪਾਂ ਸਾਰਿਆਂ ਨੂੰ, ਆਪਣੇ ਵੀਰਾਂ ਨੂੰ ਇਹ ਸਲਾਹ ਦਿੰਦੇ ਆ ਵੀ ਆਯੁਰਵੇਦ ਦੇ ਨਾਲ ਜੁੜੋ, ਨੈਚੁਰਲ ਚੀਜ਼ਾਂ ਦੇ ਨਾਲ ਜੁੜੋ, ਬਜਾਏ ਕਿ ਪੀਜ਼ੇ ਬਰਗਰ ਦੀ, ਇੰਗਲਿਸ਼ ਚੀਜ਼ਾਂ। ਗੋਰੇ ਦੇ ਆਪ ਇੱਥੇ ਆਉਂਦੇ ਨੇ ਸਾਡੇ ਕੋਲ। ਗੋਰੇ ਦੇ ਆਪ ਆਉਂਦੇ ਨੇ, ਉਹ ਕਹਿੰਦੇ ਸਾਨੂੰ ਰਾਹ ਪਾਓ। ਅਸੀਂ ਉਹਨਾਂ ਨੂੰ ਰਾਹ ਪਾਉਂਦੇ ਪਾਉਂਦੇ ਅਸੀਂ ਆਪ ਕੁਰਾਹੇ ਪੈ ਗਏ। ਸੋ ਮੇਰੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ ਵੀ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਅਖੌਤੀ ਵੈਦਾਂ ਤੋਂ ਆਪਣੀਆਂ ਜੇਬਾਂ ਕਟਾਉਣ ਤੋਂ ਬਚੋ। ਇਹ ਸਾਡੇ ਕੋਲ ਨੈਚੁਰਲ ਚੀਜ਼ਾਂ ਘਰਾਂ 'ਚ ਲੱਗੀਆਂ ਹੋਈਆਂ ਨੇ, ਸਾਨੂੰ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ। ਪੈਸੇ ਚੰਗੇ ਕੰਮ ਲਾਓ, ਆਪਣੇ ਪਰਿਵਾਰ ਦੇ ਉੱਤੇ ਲਾਓ, ਆਪਣੇ ਬੱਚਿਆਂ ਉੱਤੇ ਲਾਓ।
ਜੀ ਜੀ।